ਪਰਸ਼ੂਰਾਮ ਜੈਯੰਤੀ ਧੂਰੀ ਵਿਖੇ ਬੜੀ ਧੂਮਧਾਮ ਨਾਲ ਪੰਚਵਟੀ ਮੰਦਿਰ ਧੂਰੀ ਵਿਖੇ ਮਨਾਈ ਗਈ। ਇਸ ਮੌਕੇ ਲੰਗਰ ਵੀ ਅਟੂਟ ਵਰਤਾਇਆ ਗਿਆ ਅਤੇ ਸੰਗਤਾਂ ਨੇ ਭਗਵਾਨ ਪਰਸ਼ੂਰਾਮ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ACP India ਤੋਂ ਸਾਡੇ ਸਹਿਯੋਗੀ ਨਰੇਸ਼ ਅੱਤਰੀ ਦੀ ਰਿਪੋਰਟ।
ਜਿੱਥੇ ਇਹ ਧਰਮਸ਼ਾਲਾ ਦੇ ਵਿੱਚ ਬੈਠੇ ਹਾਂ ਤਾਂ ਚੱਠਾ ਸਾਹਿਬ, ਮੈਂ ਤੁਹਾਡੀ ਗੱਲ ਲਿਆਉਣਾ ਧਿਆਨ ਵਿੱਚ, ਇਹ 24 ਸਾਡੀ ਧਰਮਸ਼ਾਲਾ ਹੈ, ਇਹ ਸਾਡੀ ਅਧੂਰੀ ਪਈ ਹੈ। ਅਸੀਂ ਪਹਿਲਾਂ ਸੀਐਮ ਸਾਹਿਬ ਦੇ ਮਿਸਿਜ਼ ਵੀ ਆਏ ਸੀਗੇ, ਉਹਨਾਂ ਨੂੰ ਬੇਨਤੀ ਕਰੀ ਸੀ, ਫਿਰ ਮਾਤਾ ਜੀ ਵੀ ਆਏ ਸੀ, ਉਹ ਵੀ ਸਾਡੇ ਨਾਲ ਵਾਅਦਾ ਕਰਦੇ ਸਨ ਕਿ ਜੇ ਤੁਹਾਡੀ ਧਰਮਸ਼ਾਲਾ ਅਧੂਰੀ
ਤਾਂ ਤੁਹਾਡੇ ਸਾਹਮਣੇ ਸੂਆ ਢੱਕਿਆ ਗਿਆ, 32 ਕਰੋੜ ਦੀ ਲਾਗਤ ਨਾਲ ਨਵਾਂ ਹਸਪਤਾਲ ਬਣ ਰਿਹਾ ਹੈ, ਅੰਦਰਲੀ ਸੜਕ ਵੀ ਚੌੜੀ ਹੋ ਰਹੀ ਹੈ। ਜਿਹੜਾ ਪੁਲ ਬਾਰੇ ਬੜੇ ਤੇ ਲੋਕਾਂ ਨੂੰ ਸ਼ੰਕੇ ਨੇ, ਉਹ ਮੈਂ ਦੂਰ ਕਰਨਾ ਚਾਹੁੰਦਾ ਕਿ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਓਵਰ ਬ੍ਰਿਜ ਹੈ, ਉਹ ਵੀ ਸ਼ੁਰੂ ਹੋਣ ਜਾ ਰਿਹਾ, ਕਿਉਂਕਿ ਉਹਦੇ ਜੋ ਫਾਰਵਰਡ ਦੀਆਂ ਕਾਫੀ, ਤੁਹਾਨੂੰ ਪਤਾ ਹੈ ਕਿ ਬਹੁਤ ਜਦੋਂ ਕੋਈ ਐਨਓਸੀ ਵਗੈਰਾ ਜਾਂ ਰੇਲਵੇ ਡਿਪਾਰਟਮੈਂਟ ਤੋਂ ਕਿਤੋਂ ਕਿਤੋਂ ਬਹੁਤ ਉਹਦੀਆਂ ਐਨਓਸੀ ਲੈਣ ਸੀ, ਤਕਰੀਬਨ ਤਕਰੀਬਨ ਕੰਮ ਕੰਪਲੀਟ ਹੋ ਚੁੱਕਾ ਹੈ। ਜਲਦੀ ਜਲਦੀ ਤੋਂ ਜਲਦੀ ਉਹ ਜਿਹੜਾ ਧੂਰੀ ਸ਼ਹਿਰ ਦੋ ਹਲਕਿਆਂ 'ਚ ਵੰਡਿਆ ਸੀ, ਉਹ ਵੀ ਜਲਦੀ ਕੰਮ ਸ਼ੁਰੂ ਹੋ ਕੇ ਨੇਪਰੇ ਚੜੂਗਾ 55 ਕਰੋੜ ਰੁਪਏ ਦੀ ਲਾਗਤ ਨਾਲ। ਇੱਕ ਮੈਂ ਹੋਰ ਨਵੀਂ ਗੱਲ ਦੱਸਣੀ ਚਾਹੁੰਦਾ ਕਿ ਜਿਹੜਾ ਸਾਡਾ ਸੂਆ ਕਵਰ ਹੋਇਆ, ਢੱਕਿਆ ਗਿਆ ਸ਼ਹਿਰ ਵਾਲਾ, ਇਹ ਸਾਰੇ ਦੇ ਉੱਤੇ ਰੇਲਿੰਗ ਲਾ ਕੇ ਇਹਦੇ ਵਿੱਚ ਸਿੰਥੈਟਿਕ ਟਰੈਕ ਬਣੂਗਾ। ਸਿੰਥੈਟਿਕ ਟਰੈਕ ਬਣ ਕੇ ਵਿੱਚ ਉਸ ਤੇ ਸੈਰ ਕਰਨ ਲਈ ਉਹਦੇ ਵਿੱਚ ਟਾਇਲਟ ਵੀ ਬਣਨਗੇ, ਇਸ ਦੇ ਵਿੱਚ ਬਾਥਰੂਮ ਬਣਨਗੇ, ਬੈਂਚ ਵੀ ਲੱਗੂ ਤੇ ਆਲੇ ਦੁਆਲੇ ਜਿਹੜਾ ਉਹ ਬਹੁਤ ਸੋਹਣੀ ਦੋਨੇ ਪਾਸੇ ਸੜਕ ਬਣੂਗੀ। ਇਹਦੀ
ਔਰ ਜੋ ਇੱਥੋਂ ਕਮੇਟੀ ਵੱਲੋਂ ਮਾਣ ਚਾੜ੍ਹ ਦਿੱਤਾ ਜਾ ਰਿਹਾ, ਮੈਂ ਪੂਰੀ ਕੋਸ਼ਿਸ਼ ਕਰੂੰਗਾ। ਸਰਦਾਰ ਗੁਰਮੇਲ ਸਿੰਘ ਜੀ ਜੋ ਇੱਥੋਂ ਚੇਅਰਮੈਨ ਨੇ ਜ਼ਿਲ੍ਹਾ ਯੋਜਨਾ ਬੋਰਡ ਦੇ, ਉਹਨਾਂ ਵੱਲੋਂ ਜੋ ਵੀ ਕੋਈ ਡਿਮਾਂਡ ਪੂਰੀ ਹੁੰਦੀ ਹੋਣੀ ਹੈ, ਜਾਂ ਪੈਸੇ ਦੀ ਹੋਵੇ ਜਾਂ ਕੋਈ ਹੋਰ ਹੋਵੇ, ਤਾਂ ਪੂਰੀ ਕੋਸ਼ਿਸ਼ ਕਰਾਂਗੇ ਉਹ ਡਿਮਾਂਡ ਉਹਨਾਂ ਤੱਕ ਪਹੁੰਚਾਵਾਂ। ਮੈਂ ਉਹਨਾਂ ਨਾਲ ਸਵੇਰੇ ਗੱਲ ਕਰੀ ਸੀਗੀ, ਉਹਨਾਂ ਦੇ ਕੋਈ ਪਿੱਠ ਤੇ ਦਰਦ ਹੋ ਰਿਹਾ ਸੀ, ਉਹਨਾਂ ਕੋਈ ਟੀਕਾ ਲਵਾਇਆ ਸੀ, ਇਸ ਕਾਰਨ ਉਹ ਨਹੀਂ ਆ ਸਕੇ। ਉਹਨਾਂ ਵੱਲੋਂ ਮੈਂ ਤੁਹਾਨੂੰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਔਰ ਜੋ ਵੀ ਕੋਈ ਡਿਮਾਂਡ ਹੈ ਉਹ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਜੈ ਪਰਸ਼ੂਰਾਮ ਜੀ।
ਤੇ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਭਗਵਾਨ ਵਿਸ਼ਨੂੰ ਜੀ ਦੇ 6ਵੇਂ ਅਵਤਾਰ ਭਗਵਾਨ ਸ਼੍ਰੀ ਪਰਸ਼ੂਰਾਮ ਭਗਵਾਨ ਦੇ ਜਯੰਤੀ ਤੇ ਔਰ ਪਾਵਨ ਪਵਿੱਤਰ ਤਿਉਹਾਰ ਤੇ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ। ਤਮਾਮ ਦੇਸ਼ ਵਿਸ਼ਵ ਵਿੱਚ ਵਸਦੇ ਸਨਾਤਨੀਆਂ ਨੂੰ ਇਸ ਪਵਿੱਤਰ ਤਿਉਹਾਰ ਦੀ ਬਹੁਤ-ਬਹੁਤ ਮੁਬਾਰਕਾਂ ਔਰ ਕਾਮਨਾ ਕਰਦਾ ਹਾਂ ਕਿ ਭਗਵਾਨ ਵਿਸ਼ਨੂੰ ਜੀ ਦੇ 6ਵੇਂ ਅਵਤਾਰ ਭਗਵਾਨ ਸ਼੍ਰੀ ਪਰਸ਼ੂਰਾਮ ਮਹਾਰਾਜ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਤੁਹਾਡੇ ਪੂਰੇ ਪਰਿਵਾਰ ਤੇ ਸਦਾ ਬਣਿਆ ਰਹੇ। ਔਰ ਮੈਂ ਧੰਨਵਾਦ ਕਰਦਾ ਹਾਂ ਸਾਡੇ ਬ੍ਰਾਹਮਣ ਸਭਾ ਧੂਰੀ ਦੇ ਪ੍ਰਧਾਨ ਸਾਹਿਬ ਦਾ, ਚੇਅਰਮੈਨ ਸਾਹਿਬ ਦਾ, ਕਾਕਾ ਜੀ ਦਾ, ਅਤਰੀ ਸਾਹਿਬ ਦਾ, ਤਰਸੇਮ ਚਾਚਾ ਜੀ ਦਾ ਸਾਡੇ ਦਾ ਔਰ ਸ਼ੱਬੀ ਜੀ ਦਾ, ਜਿਨ੍ਹਾਂ ਨੇ ਇੰਨਾ ਵਧੀਆ ਕਾਰਜਕ੍ਰਮ ਆਯੋਜਿਤ ਕੀਤਾ ਹੈ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਈ ਹਜ਼ਾਰ ਲੋਕਾਂ ਲਈ ਇਹ ਲੰਗਰ ਤਿਆਰ ਕਰਦੇ ਆ। ਮੈਂ ਕਾਮਨਾ ਕਰਦਾ ਅੱਗੇ ਵੀ ਇੱਦਾਂ ਹੀ ਤਕੜੇ ਪ੍ਰੋਗਰਾਮ ਕਰਾਉਂਦੇ ਰਹਿਣਗੇ।
ਬੋਲੀਏ ਭਗਵਾਨ ਪਰਸ਼ੂਰਾਮ ਮਹਾਰਾਜ ਕੀ।
ਲਾਲ, ਕਾਰਜਕਾਰੀ ਪ੍ਰਧਾਨ।
ਸਰ,
ਅੱਜ ਬਹੁਤ ਹੀ ਉਤਸ਼ਾਹ ਨਾਲ ਪਰਸ਼ੁਰਾਮ ਜੈਯੰਤੀ ਅਕਸ਼ੈ ਤਿਥੀ ਵਾਲੇ ਦਿਨ ਮਨਾਈ ਜਾ ਰਹੀ ਹੈ ਪੰਚਵਟੀ ਮੰਦਿਰ ਦੇ ਵਿੱਚ ਬਰੜਵਾਲ ਰੋਡ ਤੇ। ਇਹਦੇ 'ਚ ਅੱਜ ਸਾਰੀ ਜਿਹੜੀ ਬ੍ਰਾਹਮਣ ਸੰਗਤ ਹੈ ਉਹ ਅੱਜ ਇਕੱਠੇ ਹੋਏ ਨੇ। ਬਹੁਤ ਵਿਦਵਾਨ ਪੰਡਤਾਂ ਨੇ ਆ ਕੇ ਹਵਨ ਕਰਵਾਇਆ ਤੇ ਹਵਨ ਕਰਵਾਇਆ। ਰਮਾਇਣ ਦਾ ਪਾਠ ਹੈ ਆਰੰਭ ਕੀਤਾ ਸੀ ਕੱਲ੍ਹ ਤੇ ਅੱਜ ਉਹਦਾ ਭੋਗ ਪੈਣਾ ਹੈ ਤੇ ਸਾਰਿਆਂ ਨੂੰ ਇੱਥੇ ਮਤਲਬ ਭਗਵਾਨ ਪਰਸ਼ੁਰਾਮ ਜੀ ਦਾ ਆਸ਼ੀਰਵਾਦ ਲੈਣ ਲਈ ਸੱਦਾ ਪੱਤਰ ਦਿੱਤਾ ਗਿਆ ਸੀ, ਜਿਹੜੀ ਬਹੁਤ ਹੁੰਮ ਹੁਮਾ ਕੇ ਸਾਰੀ ਸੰਗਤ ਪਹੁੰਚੀ ਹੈ ਤੇ ਸਾਰਿਆਂ ਨੂੰ ਭਗਵਾਨ ਪਰਸ਼ੁਰਾਮ ਜੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਆਸ਼ੀਰਵਾਦ।
ਆਜੋ ਵੀਰ ਜੀ।
ਹਾਂਜੀ ਪ੍ਰਧਾਨ ਜੀ, ਅੱਜ ਭਗਵਾਨ ਪਰਸ਼ੂਰਾਮ ਜੈਯੰਤੀ ਅੱਜ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਭਗਵਾਨ ਪਰਸ਼ੂਰਾਮ ਜੀ ਮਹਾਰਾਜ, ਭਗਵਾਨ ਪਰਸ਼ੂਰਾਮ ਜੀ ਮਹਾਰਾਜ ਦਾ ਹਰ ਸਾਲ ਛੇਵੇਂ ਵਿਸ਼ਨੂੰ ਦੇ ਅਵਤਾਰ ਨੇ, ਇਹਨਾਂ ਦਿਨ ਮਨਾਇਆ ਜਾਂਦਾ ਹੈ ਅਕਸ਼ੇ ਤਿਥੀ ਨੂੰ। ਅੱਜ ਅਕਸ਼ੇ ਤਿਥੀ ਹੈ, ਬੜੀ ਧੂਮ ਧਾਮ ਨਾਲ ਕੱਲ੍ਹ ਸਾਡੀ ਰਮਾਇਣ ਆਰੰਭ ਹੋਈ ਸੀਗੀ ਅਤੇ ਅੱਜ ਉਹਨਾਂ ਦਾ ਅਭਿਸ਼ੇਕ ਕਰਕੇ, ਪਾਪ ਪੁੰਨ ਕਰਕੇ, ਭੰਡਾਰਾ ਕਰਕੇ, ਆਰਤੀ ਹੋ ਕੇ ਅਤੇ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਜਾਊਗਾ ਭਗਵਾਨ ਪਰਸ਼ੂਰਾਮ ਜੀ ਦਾ।
ਤੇ ਸ਼ਹਿਰ ਨਿਵਾਸੀਆਂ ਨੂੰ ਕੀ?
ਸ਼ਹਿਰ ਵਾਸੀਆਂ ਨੂੰ, ਸਾਰੇ ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੇ ਵੀ ਆਲੇ ਦੁਆਲੇ ਦੇ ਸਾਡੇ ਬ੍ਰਾਹਮਣ ਸਭਾ ਸਾਰੇ ਕਿੰਨੇ ਵੀ ਨੇ, ਸਾਰਿਆਂ ਨੂੰ ਬੇਨਤੀ ਕੀਤੀ ਹੋਈ ਹੈ ਵੀ ਇੱਥੇ ਪਹੁੰਚੋ, ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ 'ਚ ਹਾਜ਼ਰੀ ਦਿਓ ਅਤੇ ਉਹਨਾਂ ਦਾ ਆਸ਼ੀਰਵਾਦ ਲਓ।
ਤੁਮ ਪਾਲਨ ਕਰਤਾ।
ਸਭ ਦੀਨ ਦੀਨ ਹਿਤ ਤੁਮ ਸਮਾਨ ਰਘੁਬੀਰ। ਅਸ ਵਿਚਾਰ ਰਘੁਵੰਸ ਮੁਨੀ ਹਰਹੁ ਸੰਭਵ ਧੀਰ। ਆਵੇ ਨਾਰ ਪਿਆਰ ਜਿ ਮਿਲੋਹੀ ਕੇ ਤਿਨਹਾ, ਤੁਮ ਰਘੁਨਾਥ ਨਿਰੰਤਰ ਪ੍ਰਿਯ ਲਾਗੋ ਮੋਹਿ। ਯਤ ਪੂਰਵ ਪ੍ਰਭੁ ਸ਼ੁਕ ਸ਼੍ਰੀ ਸ਼ੰਭੁਨਾਥ ਰੂਪੰ ਸ਼੍ਰੀਮਦ ਰਾਮ ਪਦਾਵ ਭਗਤੀ ਮੁਨਿ ਪ੍ਰਾਪਤੇ ਤੁ ਰਾਮਾਇਣ ਵਕਤਾ ਤਤਨਾਥ ਨਾਮ ਨਿਰਤਮ ਸ਼ਾਂਤ ਸ਼ਾਂਤये ਭਾਸਾ ਭਕਤਿ ਚਕਾਰ ਤੁਲਸੀਦਾਸ ਕਥਾ ਮਾਨਸੰ ਪੁੰਨਮ ਪਾਪ ਹਰਮ ਸਦਾ ਸ਼ਿਵਕਰਮ ਵਿਗਿਆਨ ਭਗਤੇ ਫਲਮ ਮਾਇਆ ਮੋਹ ਮਨਾਪਹੰ ਸੁਬਲਮ ਪ੍ਰੇਮਾਮਿਲਮ ਤੁਗਰਮ ਸ਼ੁਭਮ ਸ਼੍ਰੀਮਦ ਰਾਮਚਰਿਤਮਾਨਸਮਿਦੰ ਭਗਤਿਆ ਵਿਗਾਹੰਤੇ ਤੇ ਸੰਸਾਰ ਪੰਗੋੜ ਕਰਣੇ ਜਯੰਤੀ ਲੋਕਾਨ ਮਹਾਬਲੀ। ਸ਼੍ਰੀ ਰਾਮਾਨੰਦ ਲਾਲ ਕੀ। ਆਰਤੀ ਸ਼੍ਰੀ ਰਾਮਾਇਣ ਜੀ ਕੀ ਕੀਰਤ ਕਲਤ ਲਲਿਤ ਸਿਯ ਕੀ। ਆਰਤੀ ਸ਼੍ਰੀ ਰਾਮਾਇਣ ਜੀ ਕੀ ਕੀਰਤ ਕਲਤ ਲਲਿਤ ਸਿਯ ਕੀ। ਗਾਵਤ ਬ੍ਰਹਮਾਦਿਕ ਮੁਨਿ ਨਾਰਦ ਵਾਲਮੀਕ ਦੇ ਕਾਜ ਵਿਸਾਰ। ਸੁਖ ਸਨਕਾਦਿ ਸ਼ੇਸ਼ ਅਨੁਸਾਰ ਤਰਲ ਪਵਨ ਸੁਤ ਤੀਰਥ ਨੀਕੀ। ਆਰਤੀ ਸ਼੍ਰੀ ਰਾਮਾਇਣ ਜੀ ਕੀ ਕੀਰਤ ਕਲਤ ਲਲਿਤ ਸਿਯ ਕੀ। ਗਾਵਤ ਵੇਦ ਪੁਰਾਨ ਅਸ਼ਟਦਸ਼ ਛਿਓ ਸ਼ਾਸਤਰ
ਗ੍ਰੰਥਨ ਕੋ ਰਸ, ਮੁਨਿ ਜਨ ਜਨ ਸੰਤਨ ਕੋ ਸਰਬ ਸੰਸਾਰ ਅਹੰਸ ਸੰਪਤ ਸਭ ਹੀ ਕੀ। ਆਰਤੀ ਸ੍ਰੀ ਰਾਮਾਇਣ ਜੀ ਕੀ, ਕੀਰਤ ਕਲਤ ਲਲਿਤ ਸਿਯ ਕੀ। ਗਾਵਤ ਸੰਤਤ ਸ਼ੰਭੁ ਭਵਾਨੀ, ਅਰੁ ਘਟ ਸੰਭਵ ਮੁਨਿ ਵਿਗਿਆਨੀ। ਵਿਆਸ ਆਦਿ ਕਵਿ ਬਰਜ ਬਖਾਨੀ, ਕਾਗ ਭੁਸੁੰਡ ਗਰੁੜ ਕੇਹੀ ਕੀ। ਆਰਤੀ ਸ੍ਰੀ ਰਾਮਾਇਣ ਜੀ ਕੀ, ਕੀਰਤ ਕਲਤ ਲਲਿਤ ਸਿਯ ਕੀ। ਕਲ ਮਲ ਹਰਨ ਵਿਸ਼ੈ ਰਸ ਪੀਕੀ, ਸੁਭਗ ਸਿੰਗਾਰ ਮੁਕਤ ਜੁਗਤੀ ਕੀ। ਦਲਦ ਰੋਗ ਭਵ ਪੂਰ ਅਮੀ ਕੀ, ਤਾਤ ਮਾਤ ਸਭ ਵਿਧ ਤੁਲਸੀ ਕੀ। ਆਰਤੀ ਸ੍ਰੀ ਰਾਮਾਇਣ ਜੀ ਕੀ, ਕੀਰਤ ਕਲਤ ਲਲਿਤ ਸਿਯ ਕੀ। ਆਰਤੀ ਕੀਜੈ ਹਨੂਮਾਨ ਲਲਾ ਕੀ, ਦੁਸ਼ਟ ਦਲਨ ਰਘੁਨਾਥ ਕਲਾ ਕੀ। ਜਾਕੇ ਬਲ ਤੇ ਗਿਰਿਵਰ ਕਾਂਪੇ, ਰੋਗ ਦੋਸ਼ ਜਾਕੇ ਨਿਕਟ ਨ ਜਾਪੇ। ਅੰਜਨ ਪੁੱਤਰ ਮਹਾਬਲਦਾਈ, ਸੰਤਨ ਕੇ ਪ੍ਰਭੂ ਸਦਾ ਸਹਾਈ। ਦੇਵੀ ਰਘੁਨਾਥ ਪਠਾਏ, ਲੰਕਾ ਤਾਰ ਸਿਆ ਸੁਧ ਲਾਏ। ਲੰਕ ਸੁਕੋਟ ਸਮੁੰਦਰ ਸਿਤਾਈ, ਜਾਤ ਪਵਨ ਸੁਤ ਪਾਰ ਨ ਲਾਏ। ਲੰਕਾ ਜਾਏ ਅਸੁਰ ਸੰਘਾਰੇ, ਸਿਆ ਰਾਮ ਜੀ ਕੇ ਕਾਜ ਸਵਾਰੇ। ਲਾਇਨ ਪੁਰਜ ਬੜੇ ਸਤਾਰੇ, ਆਨ ਸੰਜੀਵਨ ਪ੍ਰਾਣ ਉਬਾਰੇ। ਬੈਠ ਪਤਾਲ ਤੋਰ ਜਮਕਾਰੇ, ਕਹੇ ਰਾਵਣ ਕੀ ਭੁਜਾ ਉਤਾਰੇ। ਕਾਹੇ ਭੁਜਾ ਸੁਰ ਤਨ ਮਾਰੇ, ਤਾਹੇ ਭੁਜਾ ਸੰਤ ਜਨ ਤਾਰੇ। ਸੁਰ ਨਰ ਮੁਨਿ ਜਨ ਆਰਤੀ ਉਤਾਰੇ, ਜੈ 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 ਹਨੁਮਾਨ ਉਚਾਰੇ। ਕੰਚਨ ਥਾਰ ਕਪੂਰ ਰੌ ਆਰਤੀ ਕਰਤ ਅੰਜਨਾ।
ਜੋ ਹਨੂਮਾਨ ਜੀ ਕੀ ਆਰਤੀ ਗਾਵੇ, ਬਸੇ ਬੈਕੁੰਠ ਪਰਮ ਪਦ ਪਾਵੇ। ਰੰਗ ਵਿਵੰਚ ਕੇ ਰਘੁਰਾਏ, ਤੁਲਸੀਦਾਸ ਸੁਆਮੀ ਆਰਤੀ ਗਾਈ।
ਇਤੀ ਆਰਤੀ
ਹਨੂਮਾਨ ਕਰਾਵੇ, ਦੁਸ਼ਟ ਦਲਨ ਰਘੁਨਾਥ ਕਰਾਵੇ।
ਓਮ ਜੈ ਜਗਦੀਸ਼ ਹਰੇ, ਸਵਾਮੀ ਜੈ ਦੀਨਾਨਾਥ ਹਰੇ।
ਭਗਤ ਜਨੋਂ ਕੇ ਸੰਕਟ, ਦਾਸ ਜਨੋਂ ਕੇ।